ਕਿ ਜਾਖੜ ਸਾਹਿਬ ਅੱਜ ਗਵਰਨਰ ਸਾਹਿਬ ਨੂੰ ਮਿਲੇ ਆ। ਦੇਖੋ ਜਾਖੜ ਸਾਹਿਬ, ਜੇ ਤੇ ਤੁਸੀਂ ਵਾਕਈ ਸੀਰੀਅਸ ਹੋ ਕਿ ਜਿਹੜੀ ਇਹ ਨਸ਼ੇ ਦਾ ਮਸਲਾ ਹੈ ਉਹਨੂੰ ਲੈ ਕੇ, ਤੇ ਫਿਰ ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕਾਰਨ ਸਮਝ ਆਇਆ ਤੇ ਉੱਥੇ ਮੀਥੋਨੋਲ ਹੈ, ਜਿਹੜੀ ਕਿ ਆਨਲਾਈਨ ਅਵੇਲੇਬਲ ਹੈ। ਦੇਸ਼ 'ਚ ਤੁਹਾਡੀ ਸਰਕਾਰ ਹੈ, ਕਿਉਂ ਨਹੀਂ ਜਾਖੜ ਸਾਹਿਬ ਤੁਸੀਂ ਭਾਰਤ ਸਰਕਾਰ ਨੂੰ ਕਹਿ ਕੇ ਕੋਈ ਸਟ੍ਰਿਕਟ ਗਾਈਡਲਾਈਨਸ ਮੀਥਨੋਲ ਦੀ ਵਿਕਰੀ ਤੇ ਜਿਹੜੀਆਂ ਹੈ ਜਾਰੀ ਕਰਵਾਈਆਂ ਜਾਣ? ਉਹ ਤੇ ਸਾਰੇ ਥਾਂ ਮਿਲ ਰਹੀ ਹੈ। ਪਿੱਛੇ ਜੇ Punjab ਦੇ ਫਾਈਨੈਂਸ ਮਿਨਿਸਟਰ ਸਾਹਿਬ ਚੀਮਾ ਸਾਹਿਬ ਨੇ ਵੀ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਇਹਦੀ ਵਿਕਰੀ ਨੂੰ ਲੈ ਕੇ ਸਟ੍ਰਿਕਟ ਗਾਈਡਲਾਈਨਾਂ ਜਾਰੀ ਕੀਤੀਆਂ ਜਾਣ ਭਾਰਤ ਸਰਕਾਰ ਵੱਲੋਂ। ਇਹਦੀ ਅਵੇਲੇਬਿਲਟੀ ਆਮ ਔਰ ਇਹੀ ਕਾਰਨ ਹੈ ਨਕਲੀ ਸ਼ਰਾਬ ਦਾ। ਸੋ ਮੇਰਾ ਕਹਿਣ ਤੋਂ ਭਾਵ ਹੈ, ਅਗਰ ਜਾਖੜ ਸਾਹਿਬ ਵਾਕਈ ਤੁਸੀਂ ਇਸ ਮਸਲੇ ਨੂੰ ਲੈ ਕੇ ਸੀਰੀਅਸ ਹੋ, ਗੰਭੀਰ ਹੋ, ਤੇ ਮੀਥੋਨੋਲ ਦੀ ਜਿਹੜੀ ਵਿਕਰੀ ਆਮ ਹੋਈ ਪਈ ਹੈ, ਜਿਹੜਾ ਸਭ ਤੋਂ ਵੱਡਾ ਕਾਰਨ ਬਣ ਰਿਹਾ ਹੈ, ਜਿਹਦੇ ਤੇ ਗਾਈਡਲਾਈਨਾਂ, ਕੋਈ ਵੀ ਪਾਲਿਸੀ ਆ ਉਹ ਭਾਰਤ ਸਰਕਾਰ ਨੇ ਬਣਾਉਣੀ ਆ, ਉਹਦੇ ਤੇ ਜਾ ਕੇ ਕਿਉਂ ਨਹੀਂ ਇਸ ਇਸ਼ੂ ਨੂੰ ਲੈ ਕੇ ਟੇਕ ਅਪ ਭਾਰਤ ਸਰਕਾਰ ਨਾਲ ਕਿਉਂ ਨਹੀਂ ਕਰਦੇ? ਉਧਰ ਤੁਸੀਂ ਪਿਛਲੇ ਦੇਖ ਰਹੇ ਸੀ, ਇੱਕ ਸ਼ਬਦ ਵੀ ਤੁਹਾਡੇ ਕੋਲ ਨਹੀਂ ਨਿਕਲਦਾ।